ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਸਵੇਰ ਤੋਂ ਗੰਨਾਂ ਚੱਲ ਰਹੀਆਂ ਨੇ, ਹਰਪ੍ਰੀਤ ਨੇ ਲਾਈਆਂ ਨੇ, ਨਾਲ ਕਰਨ ਸੀਗਾ। ਤੇ ਗੰਨਾਂ ਸਾਰੇ ਗਰਾਊਂਡ 'ਚ ਲੱਗੀਆਂ ਨੇ। ਪਹਿਲਾਂ ਇੱਧਰ ਸੀਗੀਆਂ, ਜਿੱਧਰ ਗੇਮ ਗੂਮ ਚੱਲਦੀ ਆ, ਬੱਚੇ ਆਏ ਹੋਏ ਨੇ, ਖੇਡ ਰਹੇ ਨੇ। ਤੇ ਹੁਣ ਸ਼ਾਮ ਹੋ ਚੁੱਕੀ ਹੈ, ਬਦਲ ਕੇ ਗੰਨਾਂ ਇੱਧਰ ਲਾਤੀਆਂ। ਹਰਪ੍ਰੀਤ ਨੇ ਲਵਾਤੀਆਂ ਹੋਣਗੀਆਂ ਕਿਸੇ ਨੂੰ ਜਾਂ ਆਪ ਲਾਈਆਂ ਹੋਣਗੀਆਂ। ਗਰਾਊਂਡ 'ਚ ਪਾਣੀ ਲੱਗਣ ਵਾਲਾ ਸੀ, ਪਾਣੀ ਦੀ ਕਮੀ ਸੀ। ਪਿੱਚ ਵੀ ਗਿੱਲੀ ਕਰ ਦਿੱਤੀ ਗਈ ਹੈ, ਇਹ ਵੀ ਰੋਲਿੰਗ ਹੋਊਗੀ ਫਿਰ, ਆਫਟਰ ਆਲ ਇਹ ਵੀ ਵਧੀਆ ਹੋ ਜਾਊਗੀ। ਸਾਰਾ ਪ੍ਰੀ ਪਲਾਨ ਸੀ। ਤੇ ਸਾਹਮਣੇ ਕ੍ਰਿਕਟ ਦੀ ਚੱਲਦੀ ਹੋਈ ਕੋਚਿੰਗ, ਇਹਦਾ ਚੱਲਦੀ ਹੋਈ ਕ੍ਰਿਕਟ। ਮੈਂ ਕਹਿ ਹੀ ਰਿਹਾ ਸੀਗਾ ਵੀ ਗੰਨਾਂ ਬਦਲਦਾ, ਸਾਈਡ ਤੇ ਦੇਖਿਆ ਹਰਪ੍ਰੀਤ ਲੱਗਿਆ ਹੀ ਹੋਇਆ ਸੀ ਗੰਨਾਂ ਬਦਲਣ ਤੇ ਆਪ ਪਾਣੀ ਲਾਉਣ। ਇੱਧਰ ਪਾਈਪ ਖੋਲ੍ਹ ਕੇ ਰੱਖਿਆ ਹੋਇਆ, ਬਾਕੀ ਪਾਸੇ ਗੰਨਾਂ ਚੱਲਦੀਆਂ ਨੇ।
ਸਾਰੀ ਦਿਹਾੜੀ ਲਾਤੀ ਅੱਜ, ਪੰਜ ਵਾਰ ਬਦਲ ਗਿਆ।
ਲੱਗੇ ਰਿਹਾ ਸੀ, ਮੈਂ ਕਿਹਾ ਵੀ ਜਾਂ ਤਾਂ ਬਦਲਾਤੀ ਹੋਊ ਜਾਂ ਆਪ ਕੀਤਾ ਹੋਊਗਾ।
ਪੰਜ ਗੇੜੇ ਲਾਤੇ ਅੱਜ।
ਲਓ ਜੀ, ਗਰਾਊਂਡ 'ਚ ਕੀਪਿੰਗ ਦੀ ਪ੍ਰੈਕਟਿਸ ਬਿੱਟੂ ਪਾਸਵਾਨ ਵੱਲੋਂ ਤੇ ਫੀਲਡਿੰਗ ਦੀ ਪ੍ਰੈਕਟਿਸ ਦੋਨੇ ਹੋ ਜਾਂਦੀ ਆ। ਇੱਧਰ ਕੀਪਰ ਨੂੰ ਬਾਲ ਮਿਲ ਜਾਂਦੀ ਆ, ਫਿਰ ਇੱਧਰੋਂ ਰੋੜ੍ਹੀ ਜਾਂਦੀ ਆ, ਉੱਧਰ ਇੱਕ ਬੱਚਾ ਤੁਰਦਾ, ਬਾਲ ਫੜਦਾ ਤੇ ਕੀਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ।
ਬਾਡੀ ਬੈਲੈਂਸ ਰੱਖ ਕੇ, ਗੁੱਡ ਥਰੋ।
ਫਿਰ ਤਾਂ ਇੱਕ ਕੰਮ ਹੋਰ ਕਰਾ ਲਓ ਬਾਈ।
ਉਹ ਬਾਲਾਂ ਕਾਊਂਟ ਕਰੀਆਂ ਕਿੰਨੀਆਂ?
ਬਾਲ ਅੰਦਰ ਸੀ, ਕਾਫੀ ਉੱਤੇ ਪੈ ਗਈ ਸੀ। ਨੈਟ ਪ੍ਰੈਕਟਿਸ ਚੱਲਦੀ ਹੋਈ ਡੇਲੀ ਦੀ ਤਰ੍ਹਾਂ। ਬਾਲ ਬਹੁਤ ਵਧੀਆ। ਫੁੱਟਬਾਲ ਵੀ ਸ਼ੁਰੂ ਹੋਣ ਵਾਲੀ ਹੈ। ਬੰਦੇ ਤਰਕੀਬਨ ਤਰਕੀਬਨ ਕਾਫੀ ਆਏ ਹੋਏ ਨੇ ਤੇ ਕਾਫੀ ਉੱਧਰ ਖੇਡ ਵੀ ਰਹੇ ਨੇ। ਕੁਝ ਪ੍ਰੈਕਟਿਸ ਤੋਂ ਬਾਅਦ ਇਹਨਾਂ ਨੇ ਫਿਰ ਗੇਮ ਸ਼ੁਰੂ ਕਰ ਦੇਣੀ ਆ। ਸ਼ਾਮ ਦਾ ਟਾਈਮ, ਪ੍ਰੈਕਟਿਸ ਚੱਲਦੀ ਹੋਈ। Wow, wow, again. Oh my God. ਲਓ ਜੀ, ਕੈਚ ਪ੍ਰੈਕਟਿਸ ਚੱਲਦੀ ਹੋਈ। ਬਾਲ, ਬਾਲ, ਬਾਲ।
ਚੱਲ, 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 ਮੁੜ।
ਪਿੱਛੇ ਬਾਲ ਤੱਕ ਲੱਗਦਾ, ਬਾਲ ਲੱਗਣਾ ਸੀ।
ਇਧਰੋਂ ਆ ਜਾਓ, ਰਾਈਟ ਟਰਨ, ਠੀਕ ਹੈ? Left, right, left, right, ready? Straight ਹੋ ਜਾਓ, ਸਟ੍ਰੇਟ ਹੋ ਜਾਓ, ਸਟ੍ਰੇਟ ਹੋ ਜਾਓ, ਉਧਰ ਨੂੰ ਜਾਓ, ਫੋਨ ਤੋਂ ਪਿੱਛੇ, ਫੋਨ ਤੋਂ ਪਿੱਛੇ, ਫੋਨ ਤੋਂ ਪਿੱਛੇ। ਓਏ, ਸਟ੍ਰੇਟ ਆਊਟ ਹੋ ਜਾ ਭਾਈ, ਇੱਕ ਦੂਸਰੇ ਜਾ, ਖੁੱਲ ਜਾ।
ਸਲਿੱਕ।
ਰੈਡੀ, ਗੋ। ਗੋਡੇ ਤੇ ਹੱਥ ਕੋਈ ਨਹੀਂ ਰੱਖੇਗਾ। ਫਾਸਟ।